ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ 19 ਤਰੀਕ ਹੈ। ਸਾਰੇ ਭਰਾਵਾਂ ਨੂੰ ਬੇਨਤੀ ਵੀ ਅੱਜ ਦੀ ਵੀਡੀਓ ਹੈ, ਆਪਾਂ ਹੁਣ ਖੜੇ ਆਂਗੇ ਜਿਹੜਾ ਆਪਣਾ ਹਰੀਕੇ ਪੱਤਣ ਆ, ਇਹ ਤੋਂ ਥੋੜੀ ਦੂਰ ਅੱਗੇ ਇਹ ਸਤਲੁਜ ਬਿਆਸ ਇਹਨਾਂ ਦਾ ਜੋ ਢਾਬਾ ਬਣਾਇਆ ਵੀਰਾਂ ਨੇ। ਤੇ ਸਾਰਿਆਂ ਨੂੰ ਦੱਸਣਾ ਚਾਹੁੰਦੇ ਵੀ ਅੱਜ ਸਵੇਰੇ ਇੱਥੋਂ 8 ਵਜੇ ਆਪਾਂ ਹਰਿਮੰਦਰ ਸਾਹਿਬ ਦਰਸ਼ਨ ਕਰਨ ਚੱਲੇ ਸੀ। ਉਸ ਤੋਂ ਬਾਅਦ ਹੁਣ ਆਪਾਂ 9 ਵੱਜ ਚੁੱਕੇ ਨੇ, ਮਤਲਬ ਇਸ ਟਾਈਮ ਸ਼ਾਮ ਨੂੰ ਰਾਤ ਹੋ ਚੁੱਕੀ ਹੈ। 9 ਵਜੇ ਆਪਾਂ ਵਾਪਸ ਆਏ ਆ। ਉਹਨਾਂ ਨੇ ਵੀਰਾਂ ਨੇ ਖੁਦ ਆਪਾਂ ਨੂੰ ਮਤਲਬ ਫੋਨ ਲਾ ਕੇ ਦੱਸਿਆ ਵੀ ਤੁਹਾਡਾ ਫੋਨ ਇੱਥੇ ਰਹਿ ਗਿਆ, ਵੀ ਸਾਡੇ ਤੋਂ ਵਾਪਸ ਲੈ ਜਾਓ। ਵੀ ਬਿਨਾਂ ਟੈਨਸ਼ਨ ਤੋਂ ਆਪਾਂ ਉੱਥੇ ਦਰਸ਼ਨ ਦੀਦਾਰ ਕਰਕੇ ਹੁਣ ਸ਼ਾਮ ਨੂੰ ਮੁੜਦੇ ਹੋਏ ਇਹਨਾਂ ਕੋਲ ਆਏ ਸੀ।
ਖਾਲਸਾ,
ਇਹਨਾਂ ਭਰਾਵਾਂ ਨੇ ਆਪਣਾ ਫੋਨ ਮਤਲਬ ਇਹ ਗੱਲ ਤਾਂ
ਅੱਜ 19 ਤਰੀਕ ਹੈ। ਸਾਰੇ ਭਰਾਵਾਂ ਨੂੰ ਬੇਨਤੀ ਵੀ ਅੱਜ ਦੀ ਵੀਡੀਓ ਹੈ, ਆਪਾਂ ਹੁਣ ਖੜੇ ਆਂਗੇ
ਕੀਤੀ ਹੈ। ਪੰਜਾਬੀ ਪੰਜਾਬ ਦੇ ਰਹਿਣ ਵਾਲੇ ਨੇ, ਢਾਬਾ ਚਲਾ ਰਹੇ ਨੇ।
ਜਿਹੜਾ ਆਪਣਾ ਹਰੀਕੇ ਪੱਤਣ ਆ, ਥੋੜੀ ਦੂਰ ਅੱਗੇ ਸਤਲੁਜ ਬਿਆਸ ਇਹਨਾਂ ਦਾ ਜੋ ਢਾਬਾ ਬਣਾਇਆ ਵੀਰਾਂ ਨੇ ਤੇ ਸਾਰਿਆਂ ਨੂੰ ਦੱਸਣਾ ਚਾਹੁੰਦੇ ਵੀ ਅੱਜ ਸਵੇਰੇ ਇੱਥੋਂ 8 ਵਜੇ ਆਪਾਂ ਹਰਿਮੰਦਰ ਸਾਹਿਬ ਦਰਸ਼ਨ ਕਰਨ ਚੱਲੇ ਸੀ।
ਤੇ ਬੇਨਤੀ ਹੈ ਕਰੀਏ। ਧੰਨਵਾਦ ਸਾਰੇ ਬਾਕੀ ਭੈਣ ਭਰਾ
ਉਸ ਤੋਂ ਬਾਅਦ ਹੁਣ ਆਪਾਂ 9 ਵੱਜ ਚੁੱਕੇ ਨੇ, ਮਤਲਬ ਇਸ ਟਾਈਮ ਸ਼ਾਮ ਨੂੰ ਰਾਤ ਹੋ ਚੁੱਕੀ 9 ਵਜੇ ਆਪਾਂ ਵਾਪਸ ਆਏ ਆ।
ਜਦੋਂ ਹਰਿਮੰਦਰ ਸਾਹਿਬ ਮੋਗਾ
ਉਹਨਾਂ ਵੀਰਾਂ ਨੇ ਖੁਦ ਆਪਾਂ ਨੂੰ ਦੱਸਿਆ ਤੁਹਾਡਾ ਫੋਨ ਇੱਥੇ ਰਹਿ ਗਿਆ,
ਮਤਲਬ ਫੋਨ ਲਾ ਕੇ ਇਹਨਾਂ ਕੋਲ ਵੀ ਸਾਡੇ ਤੋਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ 19 ਤਰੀਕ ਹੈ। ਸਾਰੇ ਭਰਾਵਾਂ ਨੂੰ ਬੇਨਤੀ ਵੀ ਅੱਜ ਦੀ ਵੀਡੀਓ ਹੈ, ਆਪਾਂ ਹੁਣ ਖੜੇ ਆਂਗੇ ਜਿਹੜਾ ਆਪਣਾ ਹਰੀਕੇ ਪੱਤਣ ਆ, ਇਹ ਤੋਂ ਥੋੜੀ ਦੂਰ ਅੱਗੇ ਇਹ ਸਤਲੁਜ ਬਿਆਸ ਇਹਨਾਂ ਦਾ ਜੋ ਢਾਬਾ ਬਣਾਇਆ ਵੀਰਾਂ ਨੇ। ਤੇ ਸਾਰਿਆਂ ਨੂੰ ਦੱਸਣਾ ਚਾਹੁੰਦੇ ਵੀ ਅੱਜ ਸਵੇਰੇ ਇੱਥੋਂ 8 ਵਜੇ ਆਪਾਂ ਹਰਿਮੰਦਰ ਸਾਹਿਬ ਦਰਸ਼ਨ ਕਰਨ ਚੱਲੇ ਸੀ। ਉਸ ਤੋਂ ਬਾਅਦ ਹੁਣ ਆਪਾਂ 9 ਵੱਜ ਚੁੱਕੇ ਨੇ, ਮਤਲਬ ਇਸ ਟਾਈਮ ਸ਼ਾਮ ਨੂੰ ਰਾਤ ਹੋ ਚੁੱਕੀ ਹੈ। 9 ਵਜੇ ਆਪਾਂ ਵਾਪਸ ਆਏ ਆ। ਉਹਨਾਂ ਨੇ ਵੀਰਾਂ ਨੇ ਖੁਦ ਆਪਾਂ ਨੂੰ ਮਤਲਬ ਫੋਨ ਲਾ ਕੇ ਦੱਸਿਆ ਵੀ ਤੁਹਾਡਾ ਫੋਨ ਇੱਥੇ ਰਹਿ ਗਿਆ, ਵੀ ਸਾਡੇ ਤੋਂ ਵਾਪਸ ਲੈ ਜਾਓ। ਵੀ ਬਿਨਾਂ ਟੈਨਸ਼ਨ ਤੋਂ ਆਪਾਂ ਉੱਥੇ ਦਰਸ਼ਨ ਦੀਦਾਰ ਕਰਕੇ ਹੁਣ ਸ਼ਾਮ ਨੂੰ ਮੁੜਦੇ ਹੋਏ ਇਹਨਾਂ ਕੋਲ ਆਏ ਸੀ। ਇਹਨਾਂ ਭਰਾਵਾਂ ਨੇ ਆਪਣਾ ਫੋਨ ਮਤਲਬ ਵਾਪਸ ਕੀਤਾ ਹੈ। ਇਹ ਗੱਲ ਤਾਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਵੀ ਬਹੁਤ ਵੱਡੀ ਇੱਕ ਇਮਾਨਦਾਰੀ ਦੀ ਮਿਸਾਲ ਪੈਦਾ ਕੀਤੀ ਹੈ। ਪੰਜਾਬੀ ਭਰਾ ਨੇ ਆਪਣੇ ਪੰਜਾਬ ਦੇ ਰਹਿਣ ਵਾਲੇ ਨੇ ਜਿਹੜੇ ਇੱਥੇ ਢਾਬਾ ਚਲਾ ਰਹੇ ਨੇ। ਤੇ ਬੇਨਤੀ ਹੈ ਵੀ ਆਪਾਂ ਸਾਰੇ ਸਹਿਯੋਗ ਕਰੀਏ ਤੇ ਅਸੀਂ ਧੰਨਵਾਦ ਵੀ ਕਰਦੇ ਹਾਂ ਇਹਨਾਂ ਭਰਾਵਾਂ ਦਾ, ਸਾਰੇ ਸਟਾਫ ਦਾ ਜਿਨ੍ਹਾਂ ਨੇ ਸਾਨੂੰ ਫੋਨ ਵਾਪਸ ਕੀਤਾ ਹੈ। ਤੇ ਸਾਰੇ ਬਾਕੀ ਭੈਣ ਭਰਾ ਜਿੰਨੇ ਵੀ ਆਪਣੇ ਇਸੇ ਚੈਨਲ ਨਾਲ ਜੁੜੇ ਹੋਏ ਹੋ, ਆਪਣੇ ਪਿਆਰ ਕਰਨ ਵਾਲੇ ਸਾਰੇ ਜ਼ਰੂਰ ਇੱਥੇ ਜਦੋਂ ਹਰਿਮੰਦਰ ਸਾਹਿਬ ਜਾਂਦੇ ਹੋ, ਜਿਹੜਾ ਆਪਣੇ ਮੋਗਾ ਸਾਈਡ ਤੋਂ ਜਾਂ ਬਠਿੰਡਾ ਸਾਈਡ ਤੋਂ ਇੱਧਰ ਆਉਂਦੇ ਹੋ, ਸਾਰੇ ਇੱਥੇ ਜ਼ਰੂਰ ਇਹਨਾਂ ਕੋਲੋਂ ਰੁਕ ਕੇ ਜਾਇਆ ਕਰੋ, ਕਿਉਂਕਿ ਆਪਾਂ ਪੰਜਾਬੀ ਭਰਾ ਇੱਕ ਦੂਜੇ ਦਾ ਸਾਥ ਦਈਏ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ 19 ਤਰੀਕ ਹੈ। ਸਾਰੇ ਭਰਾਵਾਂ ਨੂੰ ਬੇਨਤੀ ਵੀ ਅੱਜ ਦੀ ਵੀਡੀਓ ਹੈ, ਆਪਾਂ ਹੁਣ ਖੜੇ ਆਂਗੇ ਜਿਹੜਾ ਆਪਣਾ ਹਰੀਕੇ ਪੱਤਣ ਆ, ਇਹ ਤੋਂ ਥੋੜੀ ਦੂਰ ਅੱਗੇ ਇਹ ਸਤਲੁਜ ਬਿਆਸ ਇਹਨਾਂ ਦਾ ਜੋ ਢਾਬਾ ਬਣਾਇਆ ਵੀਰਾਂ ਨੇ। ਤੇ ਸਾਰਿਆਂ ਨੂੰ ਦੱਸਣਾ ਚਾਹੁੰਦੇ ਵੀ ਅੱਜ ਸਵੇਰੇ ਇੱਥੋਂ 8 ਵਜੇ ਆਪਾਂ ਹਰਿਮੰਦਰ ਸਾਹਿਬ ਦਰਸ਼ਨ ਕਰਨ ਚੱਲੇ ਸੀ। ਉਸ ਤੋਂ ਬਾਅਦ ਹੁਣ ਆਪਾਂ 9 ਵੱਜ ਚੁੱਕੇ ਨੇ, ਮਤਲਬ ਇਸ ਟਾਈਮ ਸ਼ਾਮ ਨੂੰ ਰਾਤ ਹੋ ਚੁੱਕੀ ਹੈ। 9 ਵਜੇ ਆਪਾਂ ਵਾਪਸ ਆਏ ਆ। ਉਹਨਾਂ ਨੇ ਵੀਰਾਂ ਨੇ ਖੁਦ ਆਪਾਂ ਨੂੰ ਮਤਲਬ ਫੋਨ ਲਾ ਕੇ ਦੱਸਿਆ ਵੀ ਤੁਹਾਡਾ ਫੋਨ ਇੱਥੇ ਰਹਿ ਗਿਆ, ਵੀ ਸਾਡੇ ਤੋਂ ਵਾਪਸ ਲੈ ਜਾਓ। ਵੀ ਬਿਨਾਂ ਟੈਨਸ਼ਨ ਤੋਂ ਆਪਾਂ ਉੱਥੇ ਦਰਸ਼ਨ ਦੀਦਾਰ ਕਰਕੇ ਹੁਣ ਸ਼ਾਮ ਨੂੰ ਮੁੜਦੇ ਹੋਏ ਇਹਨਾਂ ਕੋਲ ਆਏ ਸੀ। ਇਹਨਾਂ ਭਰਾਵਾਂ ਨੇ ਆਪਣਾ ਫੋਨ ਮਤਲਬ ਵਾਪਸ ਕੀਤਾ ਹੈ। ਇਹ ਗੱਲ ਤਾਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਵੀ ਬਹੁਤ ਵੱਡੀ ਇੱਕ ਇਮਾਨਦਾਰੀ ਦੀ ਮਿਸਾਲ ਪੈਦਾ ਕੀਤੀ ਹੈ। ਪੰਜਾਬੀ ਭਰਾ ਨੇ, ਆਪਣੇ ਪੰਜਾਬ ਦੇ ਰਹਿਣ ਵਾਲੇ ਨੇ ਜਿਹੜੇ ਇੱਥੇ ਢਾਬਾ ਚਲਾ ਰਹੇ ਨੇ। ਤੇ ਬੇਨਤੀ ਹੈ ਵੀ ਆਪਾਂ ਸਾਰੇ ਸਹਿਯੋਗ ਕਰੀਏ ਤੇ ਅਸੀਂ ਧੰਨਵਾਦ ਵੀ ਕਰਦੇ ਹਾਂ ਇਹਨਾਂ ਭਰਾਵਾਂ ਦਾ, ਸਾਰੇ ਸਟਾਫ ਦਾ ਜਿਨ੍ਹਾਂ ਨੇ।